ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਹੋਰ ਸਰ ਠੀਕ ਠਾਕ ਹੋ ਜੀ?
ਬਹੁਤ ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ ਜੀ, ਚੜ੍ਹਦੀ ਕਲਾ। ਅ, ਸਰ shubman gill ਨੂੰ ਟੈਸਟ Cricket ਟੀਮ ਦੀ ਕਪਤਾਨੀ ਮਿਲੀ ਹੈ ਔਰ ਛਿਆਲੀ ਸਾਲਾਂ ਦੇ ਬਾਅਦ ਕਿਸੇ ਪੰਜਾਬੀ ਨੂੰ ਕਪਤਾਨੀ ਮਿਲੀ ਹੈ ਇਹ।
ਇੱਕ ਤਾਂ ਨਾ ਆਪਾਂ ਇਸ ਗੱਲ ਤੋਂ ਥੋੜ੍ਹੇ ਜਿਹੇ ਬਾਹਰ ਆ ਜਾਈਏ ਕਿ ਪੰਜਾਬੀ ਨੂੰ ਮਿਲੀ ਹੈ, ਮਦਰਾਸੀ ਨੂੰ ਮਿਲੀ ਹੈ, ਫਲਾਣੇ ਨੂੰ ਮਿਲੀ ਹੈ।
ਜੀ।
ਇਹ ਚੀਜ਼ਾਂ ਨਾ ਜਿਹੜੀਆਂ ਹੈਗੀਆਂ ਇਹ ਆਪਾਂ ਨੂੰ ਤੰਗ ਕਰਦੀਆਂ ਨੇ, ਆਪਾਂ ਇਸ ਚੀਜ਼ਾਂ 'ਚ ਨਾ ਪਈਏ, ਮੇਰੀ ਬੇਨਤੀ ਹੈ ਤੁਹਾਨੂੰ। ਸੋ ਆਪਾਂ ਨੂੰ ਗੁਰੂ ਸਾਹਿਬ ਕੁਛ ਕਹਿ ਗਏ ਆ, ਠੀਕ ਹੈ।
ਜੀ।
ਗੁਰੂ ਸਾਹਿਬ ਆਪਾਂ ਨੂੰ ਇਹ ਕਹਿ ਗਏ ਆ ਕਿ ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਆਪਾਂ ਆਪਣੇ ਦੇਸ਼ ਨੂੰ ਵੰਡ ਕੇ ਆਪ ਹੀ ਰੱਖਦਾ, ਹਨਾ।
ਜੀ।
ਗੱਲ ਇਹ ਹੈ ਵੀ shubman gill ਨੂੰ ਕਪਤਾਨੀ ਮਿਲੀ ਆ, ਉਹ ਦੇਸ਼ ਦਾ ਬੱਚਾ, ਪਹਿਲੀ ਗੱਲ, ਠੀਕ ਹੈ।
ਜੀ।
ਪੰਜਾਬੀ ਆ, ਹਰੇਕ ਨੂੰ ਮਾਣ ਹੀ ਹੁੰਦਾ ਆਪਣੀਆਂ ਆਪਣੀ ਸਟੇਟਾਂ ਦਾ, ਠੀਕ ਹੈ।
ਜੀ।
ਦੂਜੀ ਗੱਲ ਇਹ ਕਿ ਮੇਰੇ ਹਿਸਾਬ ਨਾਲ ਬੇਟਾ ਸਭ ਤੋਂ ਵੱਡੀ ਵਧਾਈ ਤਾਂ ਬਣਦੀ ਆ ਉਹਨਾਂ ਦੇ ਫਾਦਰ ਨੂੰ, ਕਿਉਂਕਿ ਉਹਨਾਂ ਦੇ ਫਾਦਰ ਕਰਕੇ shubman gill ਅੱਜ ਹੈਗਾ।
ਜੀ। ਜੀ।
ਔਰ ਦੂਜੀ ਵਧਾਈ ਬਣਦੀ ਹੈ yuvraj singh ਨੂੰ, ਯੂਵੀ ਨੂੰ, ਜਿਹਨੇ ਪਿਛਲੇ ਸੱਤਾਂ ਅੱਠਾਂ ਸਾਲਾਂ 'ਚ ਉਹਨੂੰ ਆਪਣੇ ਕੋਵਿਡ ਤੋਂ ਲੈ ਕੇ ਹੁਣ ਤੱਕ ਆਪਣੇ ਕੋਲ ਰੱਖ ਕੇ ਇਹਨੂੰ ਤੇ ਅਭਿਸ਼ੇਕ ਨੂੰ, ਦੋ ਮਹਾਨ ਕ੍ਰਿਕਟਰ ਹਿੰਦੁਸਤਾਨ ਨੂੰ ਦਿੱਤੇ।
ਜੀ। ਜੀ। ਜੀ।
ਆਉਣ ਵਾਲੇ ਟਾਈਮ 'ਚ ਅਭਿਸ਼ੇਕ ਵੀ ਦੇਖੇ ਤੁਸੀਂ ਬਹੁਤ ਵੱਡਾ ਪਲੇਅਰ ਬਣੂਗਾ। ਔਰ ਹਰ ਕ੍ਰਿਕਟਰ ਨੂੰ ਆਪਣੇ ਗਿਰੇਬਾਨ 'ਚ ਝਾਕ ਕੇ ਜ਼ਰੂਰ ਦੇਖਣਾ ਚਾਹੀਦਾ ਹੈ ਕਿ ਮੈਂ ਆਪਣੇ ਦੇਸ਼ ਵਾਸਤੇ ਕੀ ਕੀਤਾ।
ਜੀ।
ਮੈਂ ਸਮਝਦਾ ਕਿ ਮੈਨੂੰ ਬੜੀ ਖੁਸ਼ੀ ਹੈ ਕਿ ਯੂਵੀ ਤੇ ਸ਼ੁਭਮਨ ਦੇ ਫਾਦਰ,
ਜੀ।
ਇਹਨਾਂ ਮਤਲਬ ਸ਼ੁਭਮਨ ਦੇ ਫਾਦਰ ਤਾਂ ਖੈਰ ਉਹਨਾਂ ਨੇ ਹੀ ਅੱਜ ਪੰਜ ਕੁ ਸਾਲ ਦਾ ਸੀਗਾ ਇਹ ਮੇਰੇ ਕੋਲ ਮੈਨੂੰ ਮਿਲਾਇਆ ਸੀ, ਤੇ ਮੈਂ ਇੱਕੋ ਗੱਲ ਕਹੀ ਸੀ, ਮੈਂ ਕਿਹਾ ਇਹਦਾ ਖਹਿੜਾ ਨਾ ਛੱਡਿਓ, ਪਿਓ ਤੋਂ ਵੱਡਾ ਨਾ ਕੋਚ ਹੋ ਸਕਦਾ, ਪਿਓ ਤੋਂ ਵੱਡਾ ਨਾ ਕੋਈ ਮੈਂਟਰ ਹੋ ਸਕਦਾ, ਪਿਓ ਤੋਂ ਵੱਡਾ ਨਾ ਕੋਈ ਗੁਰੂ ਹੋ ਸਕਦਾ।
ਜੀ। ਜੀ। ਸ਼ਾਇਦ ਉਹਨਾਂ ਦੇ ਫਾਦਰ ਸਾਹਿਬ ਵੀ ਫਾਜ਼ਿਲਕੇ ਤੋਂ ਜਿਹੜਾ ਕਾਫੀ ਸਾਲ ਪਹਿਲਾਂ ਚੰਡੀਗੜ੍ਹ ਲੈ ਕੇ ਆਏ ਸੀਗੇ।
ਮੈਂ ਕਿਹਾ ਜੀ ਮੈਂ ਤੁਹਾਨੂੰ ਦੱਸਦਾ ਨਾ, ਮੇਰੇ ਨਾਲ ਵਾਰਤਾਲਾਪ ਹੋਈ ਸੀ, ਸੀ ਮਿਲੇ ਸੀ, ਤੇ ਮੈਂ ਇੱਕੋ ਗੱਲ ਕਹੀ ਸੀ, ਮੈਂ ਕਿਹਾ ਤੁਸੀਂ ਆਪ ਇਹਨੂੰ ਟ੍ਰੇਨਿੰਗ ਕਰਾਓ, ਇਹਨੂੰ ਕਿਸੇ ਕੋਚ ਕੋਲ ਨਾ ਛੱਡਿਓ ਤੁਸੀਂ, ਤੁਹਾਨੂੰ ਲੋੜ ਹੀ ਹੈ ਨਹੀਂ।
ਜੀ। ਜੀ।
ਤੋ ਉਹਨਾਂ ਨੇ ਆਪਣੇ ਪਿੰਡ ਜਾ ਕੇ, ਤੁਹਾਨੂੰ ਜੇ ਜਾ ਕੇ ਦੇਖੋ ਤਾਂ ਉਹਨਾਂ ਨੇ ਵਿਕਟਾਂ ਬਣਾਈਆਂ, ਬੋਲਿੰਗ ਮਸ਼ੀਨ ਲਿਆਂਦੀ, ਸਭ ਕੁਝ ਕੀਤਾ, ਉਹਨੂੰ ਹਜ਼ਾਰ ਹਜ਼ਾਰ ਬੋਲਾਂ, ਦੋ ਦੋ ਹਜ਼ਾਰ ਬੋਲਾਂ ਰੋਜ਼ ਖਿਡਾਉਣੀਆਂ। ਅੱਜ ਵੀ ਉਹ ਨੈੱਟ ਦੇ ਪਿੱਛੇ ਖੜੇ ਹੋ ਜਾਂਦੇ ਆ ਜਦ ਇਹ ਪ੍ਰੈਕਟਿਸ ਕਰਦਾ ਹੁੰਦਾ, ਠੀਕ ਹੈ।
ਜੀ।
ਤੇ ਮੈਂ ਕਿਹਾ ਉਹਨਾਂ ਨੂੰ ਇੱਕੋ ਗੱਲ ਕਹਿਣੀ ਸੀ ਵੀ ਜ਼ਿੰਦਗੀ ਦੇ ਵਿੱਚ ਗੇਮ ਤੋਂ ਵੱਡਾ ਕੋਈ ਨਹੀਂ ਹੁੰਦਾ, ਜਿੰਨੀ ਦੇਰ ਗੇਮ ਖੇਡੂਗਾ ਉਨੀ ਦੇਰ ਇਹਨੂੰ ਇੱਕ ਪਲੇਅਰ ਬਣ ਕੇ ਇੱਕ ਨੀਵਾਂ ਨਿਮਰਤਾ ਨਾਲ ਖੇਲਣਾ ਪੈਣਾ, ਤੇ ਕਦੇ ਜ਼ਿੰਦਗੀ 'ਚ ਕਾਮਯਾਬੀ ਜਿਹੜੀ ਹੈ ਉਹ ਹਮੇਸ਼ਾ ਹੀ ਮਿਲੂਗੀ ਤੁਹਾਨੂੰ ਵੱਡੇ ਪੱਧਰ ਤੇ।
ਜੀ।
ਫੇਰ ਯੂਵੀ ਜਦ Cricket ਨੂੰ ਬਹੁਤ ਕੁਝ ਦੇ ਰਿਹਾ ਸੀ ਤਾਂ ਕੋਵਿਡ ਵੇਲੇ ਉਹਨੇ ਕੋਚਿੰਗ ਕੈਂਪ ਲਾਏ। ਪੁਨੀਤ ਬਾਲੀ ਉਦੋਂ ਸੈਕਟਰੀ ਸੀਗਾ ਪੰਜਾਬ ਦਾ, ਤੇ ਉਦੋਂ ਮੈਨੂੰ ਵੀ ਬੁਲਾਇਆ ਇਹਨਾਂ ਨੇ ਪੀਸੀਏ ਦਾ, ਤੇ ਮੈਂ ਵੀ ਉੱਥੇ ਮੁੱਲਾਂਪੁਰ ਵਗੈਰਾ ਪੀਸੀਏ 'ਚ ਅਸੀਂ ਕਰਾਦੇ ਰਹੇ ਹਾਂ।
ਜੀ।
ਯੂਵੀ ਸਾਰਾ ਸਾਰਾ ਦਿਨ ਬੱਚਿਆਂ ਨੂੰ ਬੁਲਾ ਕੇ ਉੱਥੇ ਟ੍ਰੇਨਿੰਗ ਕਰਦਾ ਰਿਹਾ। ਆ ਵੀ ਹਰ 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 ਸਿਮਰਨ ਕਿਹੜਾ ਹੈਗਾ ਮੁੰਡਾ ਜਿਹੜਾ ਬੈਟਸਮੈਨ, ਇਹ ਵੀ ਹਰ ਹਾਂ ਸਾਰੇ ਅਰਸ਼ਦੀਪ, ਇਹ ਸਾਰੇ ਮੁੰਡੇ ਇਹਨਾਂ ਨੇ ਉੱਥੇ ਉੱਥੇ ਨੇ ਬੁਲਾ ਕੇ ਉਹਨਾਂ ਨੂੰ ਟ੍ਰੇਨ ਕਰਾਈ ਹੈ।
ਪ੍ਰਭ ਪ੍ਰਭ ਸਿਮਰਨ ਸਿੰਘ ਜੀ।
ਔਰ ਮੇਰਾ ਕਹਿਣਾ ਅੱਜ ਪੰਜਾਬ ਦੀ Cricket ਜੇ ਕਿਤੇ ਬਹੁਤ ਵੱਡੇ ਪੱਧਰ ਤੇ ਗਈ ਹੈ ਨਾ ਤੇ ਪਲੇਅਰ ਖੇਡ ਰਹੇ ਇੰਡੀਆ, ਤੇ ਇਹ ਸਿਰਫ ਮੇਰਾ ਖਿਆਲ ਹੈ yuvraj singh ਦੀ ਆਪ ਦੀ ਮਿਹਨਤ ਹੈ।
ਜੀ।
ਔਰ ਕਿਉਂਕਿ ਮੈਨੂੰ ਦੇਖਿਆ ਅਭਿਸ਼ੇਕ ਤਾਂ ਮੇਰੇ ਕੋਲ ਇੱਥੇ ਡੀਏਵੀ ਕਾਲਜ ਵੀ ਆਉਂਦਾ ਰਿਹਾ, ਮੈਨੂੰ ਯੂਵੀ ਇਹ ਕਹਿੰਦਾ ਸੀ ਪਾਪਾ ਇਹਨੂੰ ਇਹਨੂੰ ਭੇਜ ਦਿਆ ਕਰੋ, ਪ੍ਰੈਕਟਿਸ ਕਰ ਲਿਆ ਕਰੋ।
ਜੀ
ਸੋ I think shubman gill ਦੀ ਆਪਾਂ ਗੱਲ ਕਰ ਰਹੇ ਹਾਂ ਤਾਂ ਉਹਦੇ ਪਿਤਾ ਜੀ ਨੂੰ ਹੀ ਸਲਾਮ ਹੈ ਐਸੇ ਬਾਪ ਨੂੰ, ਤੇ ਜਿਹਨੇ ਇੰਨੀ ਮਿਹਨਤ ਨਾਲ ਆਪਣੇ ਬੱਚੇ ਨੂੰ ਬਣਾਇਆ। ਔਰ ਇਹ ਸਾਰੇ ਪਿਤਾ ਵਾਸਤੇ, ਸਾਰਿਆਂ ਬਾਪ ਵਾਸਤੇ ਇਹ ਜ਼ਿੰਦਗੀ 'ਚ ਇੱਕ ਮਿਸਾਲ ਹੈ ਕਿ ਤੁਸੀਂ ਜੇ ਜ਼ਿੰਦਗੀ 'ਚ ਆਪਣੇ ਬੱਚਿਆਂ ਨੂੰ ਕੁਝ ਬਣਾਉਣਾ ਤਾਂ ਬਾਪ ਤੋਂ ਵੱਧ ਕੇ ਕੋਚ ਨਹੀਂ, ਕੋਚਾਂ ਦੇ ਹੱਥ ਤੁਸੀਂ ਪਲੇਅਰ ਨਾ ਦਿਆ ਕਰੋ।
ਜੀ ਜੀ
I think ਕਿ ਯੂਵੀ ਤੇ ਸ਼ੂਬਮਨ ਗਿੱਲ ਦੇ ਫਾਦਰ, ਇਹ ਦੋਨਾਂ ਨੂੰ ਮੈਂ ਸਲਾਮ ਕਰਦਾ, ਸਲੂਟ ਕਰਦਾ ਕਿ ਇਹਨਾਂ ਨੇ ਇੰਨੀ ਮਿਹਨਤ ਕਰਕੇ ਐਡਾ ਮਹਾਨ ਕ੍ਰਿਕਟਰ ਹਿੰਦੁਸਤਾਨ ਨੂੰ ਦਿੱਤਾ।
ਜੀ ਤੁਸੀਂ ਵੀ yuvraj singh ਨੂੰ ਬਹੁਤ ਮਿਹਨਤ ਜਿਹੜੀ ਕਰਵਾਉਂਦੇ ਰਹੇ ਹੋ, ਸਖਤ ਮਿਹਨਤ ਕਰਵਾਉਂਦੇ ਰਹੇ ਹੋ, ਔਰ ਤੁਸੀਂ ਇਹ ਮੰਨ ਸਕਦੇ ਹੋ ਕਿ yuvraj singh ਤੋਂ ਬਾਅਦ ਦੇ ਵਿੱਚ ਸ਼ੂਬਮਨ ਗਿੱਲ ਦੀ ਗੱਲ ਹੋਵੇ ਜਾਂ ਅਭਿਸ਼ੇਕ ਸ਼ਰਮਾ ਦੀ ਗੱਲ ਹੋਵੇ, ਅਰਸ਼ਦੀਪ ਸਿੰਘ ਦੀ ਗੱਲ ਹੋਵੇ, ਹੋਰ ਵੀ ਜਿਹੜੇ ਪਲੇਅਰ ਹੈਗੇ ਆ, ਇਹ ਵੀ yuvraj singh ਦੇ ਵਾਂਗ ਜਿਹੜਾ ਵੱਡਾ ਨਾਮ ਨਾ ਖੱਟਣਗੇ। ਔਰ ਮਿਹਨਤ ਹੈ ਜਿਹੜੀ ਸਭ ਤੋਂ ਵੱਡੀ ਚੀਜ਼ ਹੁੰਦੀ ਹੈ, ਜਿਵੇਂ ਤੁਸੀਂ ਦੱਸਿਆ।
ਜੇ ਇਮਾਨਦਾਰੀ ਨਾਲ ਪੰਜਾਬ ਦੇ ਵਿੱਚ ਕੋਚ ਕੰਮ ਕਰਨਾ ਸ਼ੁਰੂ ਕਰ ਦੇਣ, ਈਰਖਾ ਛੱਡ ਦੇਣ, ਧੰਦਾ ਛੱਡ ਦੇਣ, ਪੈਸੇ ਦੀ ਦੁਕਾਨਾਂ ਲਾ ਰੱਖੇ ਨੇ ਬੰਦ ਕਰ ਦੇਣ, ਤੇ ਜਿਹੜੀ ਪੀਸੀਏ ਉਹ ਇਮਾਨਦਾਰੀ ਨਾਲ ਕੰਮ ਕਰੇ, ਤਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਪੰਜਾਬ ਦੇ ਵਿੱਚ ਗਿਆਰਾਂ ਖਿਡਾਰੀਆਂ ਚੋਂ ਅੱਠ ਖਿਡਾਰੀ ਖੇਡਣਗੇ ਇੱਥੋਂ।
ਜੀ ਜੀ
ਔਰ ਤੁਹਾਨੂੰ ਯਾਦ ਹੋਊਗਾ ਜਦ ਬਿਸ਼ਨ ਸਿੰਘ ਬੇਦੀ ਕਪਤਾਨ ਸੀਗਾ ਔਰ ਹਿੰਦੁਸਤਾਨ ਦੀ ਟੀਮ ਦੇ ਵਿੱਚ ਅੱਠ ਮੁੰਡੇ ਪਲੇਇੰਗ ਇਲੈਵਨ 'ਚ ਖੇਡਦੇ ਸੀ, ਮਹਿੰਦਰ ਅਮਰਨਾਥ, ਸੁਰਿੰਦਰ ਅਮਰਨਾਥ, ਮਦਨ ਲਾਲ, ਸੁਰਿੰਦਰ ਖੰਨਾ, ਬਿਸ਼ਨ ਸਿੰਘ ਬੇਦੀ, ਬਈਆਂ ਨਾਮ ਲੈ ਸਕਦਾ।
ਜੀ ਜੀ ਜੀ।
ਸੋ ਲੇਕਿਨ ਪੰਜਾਬ ਦੇ ਵਿੱਚੋਂ ਪਲੇਅਰ ਇਸ ਕਰਕੇ ਨਿਕਲ ਰਹੇ ਕਿਉਂਕਿ ਇੱਥੇ ਜੋ ਕਰਪਸ਼ਨ ਤਾਂ ਸਾਰੇ ਦੇਸ਼ ਦੇ ਵਿੱਚ ਹੈ, ਹੈ ਜੀ, ਧੰਦੇ ਖੋਲ ਰੱਖੇ ਲੋਕਾਂ ਨੇ ਅਕੈਡਮੀਆਂ ਦੇ।
ਜੀ
ਹੁਣ ਮੈਂ ਵੀ ਅਕੈਡਮੀ ਚ ਰਹਿਣਾ, ਤੁਸੀਂ ਆ ਕੇ ਦੇਖੋ ਸਵੇਰੇ ਸ਼ਾਮ ਸਾਰਾ ਦਿਨ ਉੱਥੇ ਕੰਮ ਹੁੰਦੇ ਆ।
ਜੀ ਬਿਲਕੁਲ।
ਸੋ ਬੜੇ ਬੜੇ ਮੁੰਡੇ ਉੱਥੋਂ ਨਿਕਲਣਗੇ ਆਉਣ ਵਾਲੇ ਟਾਈਮ 'ਚ ਵੀ, ਤੁਸੀਂ ਦੇਖੋਗੇ ਮਹਾਰਾਜ ਕਿਰਪਾ ਕਰਨਗੇ, ਮੇਰਾ ਗੁਰੂ ਕਿਰਪਾ ਕਰੂ।
ਜੀ।
ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਕਿ ਪਲੇਅਰ ਇੰਨੇ ਵਧੀਆ ਪੰਜਾਬ 'ਚ ਹੈਗੇ ਨੇ, ਅੱਧੇ ਉਹਦੇ ਪੀਸੀਏ 'ਚ ਹੋ ਗਏ ਨਾ। ਪ੍ਰੋਬਲਮ ਸਾਡੀ ਈਰਖਾਬਾਜੀ ਦੀ ਹੈ, ਇਹਨਾਂ ਨੂੰ ਇੱਕ ਦੂਜੇ ਨਾਲ ਲਾਗਤਬਾਜੀ ਬਹੁਤ ਹੈ। ਹੁਣ ਅਭਿਸ਼ੇਕ ਦਾ ਮੈਂ ਤੁਹਾਨੂੰ ਮੈਂ ਅਭਿਸ਼ੇਕ ਦਾ ਐਗਜ਼ਾਮਪਲ ਦੱਸਦਾ, ਦੇਖੋ ਗੱਲ ਛੇੜ ਹੀ ਲਈ ਹੈ ਤਾਂ ਐਗਜ਼ਾਮਪਲ ਤੁਹਾਨੂੰ ਦੱਸਦਾ ਕਿ ਅਭਿਸ਼ੇਕ ਨੂੰ ਜਦ ਇੰਟਰੋਡਿਊਸ ਕੀਤਾ ਗਿਆ ਯੂਵੀ ਦੇ ਨਾਲ, ਤਾਂ ਯੂਵੀ ਨੂੰ ਇਹ ਦੱਸਿਆ ਗਿਆ ਕਿ ਜੀ ਉਹਦਾ ਬੋਲਰ ਹੈ ਜੀ, ਆਹ ਦੇਖੋ ਜੀ ਬੋਲਰ।
ਇੱਥੇ ਜਿਹੜੀ ਸਰ ਨੁਕਸਾਨ ਜੀ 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 ਜੀ
ਜਦ ਉਹਨੇ ਸਾਰਾ ਉਹਦਾ ਚਿੱਠਾ ਮੰਗਾਇਆ, ਕਹਿੰਦਾ ਚਿੱਠਾ ਲੈ ਕੇ ਆਓ, ਚਿੱਠਾ ਲਿਆਂਦਾ ਤਾਂ ਉਹਦੀਆਂ ਚੌਵੀ ਪੱਚੀ ਦਾ ਸੈਂਕੜੇ ਨੇ ਉਹਦੇ।
ਹੂੰ ਜੀ।
ਤੇ ਫਿਰ ਪਤਾ ਲੱਗਿਆ ਬੈਟਸਮੈਨ। ਆਹ ਸਾਡਾ ਹਾਲ ਹੈ।
ਝੂਠ ਦੱਸਿਆ ਗਿਆ।
ਗੱਲ ਗੱਲ ਤੁਸੀਂ ਛੇੜੀ ਸੀ, ਮੈਂ ਤਾਂ ਗੱਲ ਕੀਤੀ, ਇਹਨੂੰ ਇਹਨੂੰ ਸੁਣਾਇਓ ਲੋਕਾਂ ਨੂੰ।
ਜੀ ਬਿਲਕੁਲ।
ਜੇ ਕੋਚ ਠੀਕ ਹੋ ਜਾਣ, ਐਸੋਸੀਏਸ਼ਨਾਂ ਠੀਕ ਹੋ ਜਾਣ, ਡਿਸਟ੍ਰਿਕਟ ਵਾਲੇ ਠੀਕ ਹੋ ਜਾਣ, ਇਹਨਾਂ ਨੇ ਪੈਸੇ ਦੇ ਧੰਦੇ ਖੋਲ ਰੱਖੇ ਆ। ਇਹਨੂੰ ਛੱਡ ਕੇ ਜੇ ਜ਼ਿੰਦਗੀ ਦੇ ਵਿੱਚ ਕੋਚ ਮੁੰਡਿਆਂ ਤੇ ਧਿਆਨ ਦੇਣ ਅੱਠ ਅੱਠ ਨੌ ਨੌ ਘੰਟੇ, ਮੇਰੇ ਕੋਲ ਕੋਚ ਨੇ ਤਿੰਨ, ਉਹਨਾਂ ਨੂੰ ਪਤਾ ਹੈ ਵੀ ਜੇ ਅਸੀਂ ਅੱਠ ਘੰਟੇ ਨੌ ਘੰਟੇ ਬੱਚਿਆਂ ਨਾਲ ਨਾ ਲਾਏ, ਅਸੀਂ ਕੋਈ ਹੇਰਾਫੇਰੀ ਕੀਤੀ, ਸਾਨੂੰ ਮਿੰਟੋ ਮਿੰਟੀ ਕੱਢ ਦੇਣੇ।
ਜੀ
ਮੈਂ ਹੁਣੇ ਕੱਢਿਆ ਸੀ ਇੱਕ ਯੂਪੀ ਦਾ ਕੋਚ।
ਜੀ।
ਸੋ ਇਹ ਚੀਜ਼ ਹੈ ਜੋ ਸਵਾਲ ਪਿੱਛੇ ਨੂੰ ਐਲੈਬੋਰੇਟ ਕਰਕੇ ਦੱਸਿਆ, ਸ਼ੂਬਮਨ ਗਿੱਲ, ਅਭਿਸ਼ੇਕ, ਅਰਸ਼ਦੀਪ, ਦੇਖੋ ਨਾ, ਜਦ ਅਸੀਂ ਮਿਹਨਤ ਕਰਦੇ ਹਾਂ ਨਾ ਸੱਚਾਈ ਦੇ ਨਾਲ, ਤਾਂ ਰੱਬ ਹਮੇਸ਼ਾ ਗੁਰੂ ਤੁਹਾਡੀ ਸੁਣਦਾ।
ਜੀ। ਬਿਲਕੁਲ, ਧੰਨਵਾਦ ਸਰ, ਬਹੁਤ ਬਹੁਤ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਖਾਲਸਾ, ਵਾਹਿਗੁਰੂ ਜੀ ਕੀ।